ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠੱਤੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਨਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਦੂਜਾ। ਕੀਤਾ ਕਿਆ ਸਾਲਾਹੀਐ ਕਰੇ ਸੋਏ ਸਾਲਾਹੇ। ਦੂਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਆਪਣੇ ਇਸ ਸ਼ਲੋਕ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹਨ ਕਿ ਪੈਦਾ ਕੀਤੇ ਹੋਏ ਜੀਵ ਦੀ ਵਡਿਆਈ ਕਰਨ ਦਾ ਕੀ ਲਾਭ, ਉਸ ਪ੍ਰਭੂ ਦੀ ਸਿਫਤ ਸਲਾਹ ਕਰੋ ਜੋ ਸਭ ਨੂੰ ਪੈਦਾ ਕਰਦਾ ਹੈ। ਨਾਨਕ ਏਕੀ ਬਾਹਰਾ ਦੂਜਾ ਦਾਤਾ ਨਾਹੇ। ਕਿਉਂਕਿ ਹੇ ਨਾਨਕ, ਉਸ ਇੱਕ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਹੈ। ਕਿਉਂਕਿ ਜੋ ਦੇਹਧਾਰੀ ਗੁਰੂਆਂ ਨੂੰ ਮੰਨਦੇ ਹਨ ਜਾਂ ਸਲਾਹੁੰਦੇ ਹਨ, ਉਹ ਤਾਂ ਜੰਮੇ ਤੇ ਮਰ ਜਾਏ। ਕੱਚੇ ਜਿਹੜੇ ਗੁਰੂ ਹੁੰਦੇ ਹਨ, ਜੰਮਦੇ ਤੇ ਮਰ ਜਾਂਦੇ ਹਨ, ਤੇ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਇਸ ਕਰਕੇ ਉਸ ਦੇ ਪੈਰੀਂ ਪੈਣਾ ਚਾਹੀਦਾ ਹੈ, ਉਸ ਨੂੰ ਸਦਾ ਧਿਆਉਣਾ ਚਾਹੀਦਾ ਹੈ। ਕਰਤਾ ਸੋ ਸਾਲਾਹੀਐ ਜਿਨ ਕੀਤਾ ਆਕਾਰ। ਜਿਸ ਕਰਤਾਰ ਨੇ ਸਾਰਾ ਜਗਤ ਬਣਾਇਆ ਹੈ, ਉਸ ਦੀ ਵਡਿਆਈ ਕਰੋ। ਉਸ ਦੀ ਵਡਿਆਈ ਕਰਨ ਦਾ ਬਹੁਤ ਵੱਡਾ ਫਲ ਪ੍ਰਾਪਤ ਹੁੰਦਾ ਹੈ। ਦਾਤਾ ਸੋ ਸਾਲਾਹੀਐ ਜੇ ਸਭਸੈ ਦੇ ਆਧਾਰ। ਉਸ ਇੱਕ ਦਾਤਾਰ ਦੇ ਗੁਣ ਗਾਓ ਜੋ ਹਰੇਕ ਜੀਵ ਨੂੰ ਆਸਰਾ ਦਿੰਦਾ ਹੈ। ਨਾਨਕ ਆਪ ਸਦੀਵ ਹੈ ਪੂਰਾ ਜਿਸ ਭੰਡਾਰ। ਹੇ ਨਾਨਕ, ਉਹ ਪ੍ਰਭੂ ਪਰਮਾਤਮਾ ਆਪ ਸਦਾ ਹੀ ਕਾਇਮ ਰਹਿਣ ਵਾਲਾ ਹੈ, ਉਸ ਦਾ ਖਜ਼ਾਨਾ ਵੀ ਸਦਾ ਭਰਿਆ ਰਹਿੰਦਾ ਹੈ। ਵੱਡਾ ਕਰ ਸਾਲਾਹੀਐ ਅੰਤ ਨ ਪਾਰਾਵਾਰ। ਉਸ ਨੂੰ ਵੱਡਾ ਆਖੋ, ਉਸ ਦੀ ਵਡਿਆਈ ਕਰੋ, ਉਸ ਦੀ ਵਡਿਆਈ ਦਾ ਅੰਤ ਨਹੀਂ ਪੈ ਸਕਦਾ। ਉਰਲਾ ਪਾਰਲਾ ਬੰਨਾ ਉਸ ਪਰਮਾਤਮਾ ਦੀ ਵਡਿਆਈ ਦਾ ਨਹੀਂ ਲੱਭ ਸਕਦਾ। ਪੌੜੀ।
ਹਰਿ ਕਾ ਨਾਮ ਨਿਧਾਨ ਹੈ ਸੇਵਿਐ ਸੁਖ ਪਾਈ। ਪਰਮਾਤਮਾ ਦਾ ਨਾਮ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਜੇ ਨਾਮ ਸਿਮਰੀਏ ਤਾਂ ਸੁੱਖ ਮਿਲਦਾ ਹੈ। ਨਾਮ ਨਿਰੰਜਨ ਉਚਰਾਂ ਪਤ ਸਿਉ ਘਰ ਜਾਈ। ਮੈਂ ਮਾਇਆ ਰਹਿਤ ਪ੍ਰਭੂ ਦਾ ਨਾਮ ਸਿਮਰਾਂ ਤੇ ਇੱਜ਼ਤ ਨਾਲ ਆਪਣੇ ਘਰ ਵਿੱਚ ਜਾਵਾਂ। ਗੁਰਮੁਖ ਬਾਣੀ ਨਾਮ ਹੈ ਨਾਮ ਹਿਰਦੈ ਵਸਾਈ। ਗੁਰਮੁਖ ਦੀ ਸਦਾ ਇਹੀ ਤਾਂਘ ਹੁੰਦੀ ਹੈ। ਗੁਰਮੁਖ ਸਦਾ ਹੀ ਨਾਮ ਉਚਾਰਦਾ ਹੈ ਤੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਮਤ ਪੰਖੇਰੂ ਵਸ ਹੋਏ ਸਤਿਗੁਰੂ ਧਿਆਈ। ਜਿਉਂ-ਜਿਉਂ ਗੁਰੂ ਦੀ ਰਾਹੀਂ ਗੁਰਮੁਖ ਨਾਮ ਸਿਮਰਦਾ ਹੈ, ਪੰਛੀ ਵਾਂਗ ਉਡਾਰੂ ਇਹ ਮੱਤ ਉਸ ਦੇ ਵੱਸ ਵਿੱਚ ਆ ਜਾਂਦੀ ਹੈ। ਨਹੀਂ ਤਾਂ ਮਨ ਤਾਂ ਚਾਰੇ ਪਾਸੇ ਉੱਡਿਆ ਫਿਰਦਾ ਹੈ, ਕਦੀ ਕਿੱਥੇ ਕਦੀ ਕਿੱਥੇ। ਇਸ ਕਰਕੇ ਪੰਛੀ ਵਾਂਗੂ ਇਹ ਉਡਾਰੀਆਂ ਮਾਰਦਾ ਰਹਿੰਦਾ, ਇੱਕ ਥਾਂ ਨਹੀਂ ਟਿਕਦਾ। ਪਰ ਗੁਰੂ ਦੀ ਬਰਕਤ ਨਾਲ, ਪਰਮਾਤਮਾ ਦੇ ਸਿਮਰਨ ਨਾਲ ਇਹ ਮਨ ਵੱਸ ਵਿੱਚ ਆ ਜਾਂਦਾ ਹੈ। ਨਾਨਕ ਆਪ ਦਿਆਲ ਹੋਏ ਨਾਮੇ ਲਿਵ ਲਾਈ। ਹੇ ਨਾਨਕ, ਗੁਰਮੁਖ ਉੱਤੇ ਪ੍ਰਭੂ ਪਰਮਾਤਮਾ ਆਪ ਦਿਆਲ ਹੁੰਦਾ ਹੈ ਤੇ ਉਹ ਨਾਮ ਵਿੱਚ ਹੀ ਲਿਵ ਲਾਈ ਰੱਖਦਾ ਹੈ। ਸ਼ਲੋਕ ਮਹੱਲਾ ਦੂਜਾ। ਤਿਸ ਸਿਉ ਕੈਸਾ ਬੋਲਣਾ ਜੇ ਆਪੇ ਜਾਣੈ ਆਪ। ਜੋ ਅੰਤਰਜਾਮੀ ਪ੍ਰਭੂ ਪਰਮਾਤਮਾ ਆਪ ਹੀ ਹਰੇਕ ਦੇ ਦਿਲ ਦੀ ਜਾਣਦਾ ਹੈ, ਉਸ ਦੇ ਅੱਗੇ ਬੋਲਣਾ ਫੱਬਦਾ ਨਹੀਂ, ਭਾਵ ਉਸ ਦੇ ਅੱਗੇ ਬੋਲਿਆ ਨਹੀਂ ਜਾ ਸਕਦਾ। ਚੀਰੀ ਜਾ ਕੀ ਨਾ ਫਿਰੈ ਸਾਹਿਬ ਸੋ ਪਰਵਾਨ। ਉਹ ਮੰਨਿਆ ਪਰਵੰਨਿਆ ਮਾਲਕ ਹੈ, ਕਿਉਂਕਿ ਉਸ ਦਾ ਹੁਕਮ ਕੋਈ ਮੋੜ ਨਹੀਂ ਸਕਦਾ। ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਲਾਰ। ਪਾਤਸ਼ਾਹ, ਮਾਲਕ ਤੇ ਫੌਜਾਂ ਦੇ ਸਰਦਾਰ ਸਭ ਨੂੰ ਉਸ ਦੇ ਹੁਕਮ ਵਿੱਚ ਤੁਰਨਾ ਪੈਂਦਾ ਹੈ। ਪਰਮਾਤਮਾ ਦਾ ਹੁਕਮ ਸਭ ਤੋਂ ਵੱਡਾ ਹੈ। ਜੋ ਤਿਸ ਭਾਵੈ ਨਾਨਕਾ ਸਾਈ ਭਲੀ ਕਾਰ। ਇਸ ਵਾਸਤੇ ਹੇ ਨਾਨਕ, ਉਹੀ ਕੰਮ ਚੰਗਾ ਮੰਨਣਾ ਚਾਹੀਦਾ ਹੈ ਜੋ ਉਸ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਜਿਨਾ ਚੀਰੀ ਚੱਲਣਾ ਹੱਥ ਤਿਨਾ ਕਿਛ ਨਾਹੇ। ਇਹਨਾਂ ਜੀਵਾਂ ਦੇ ਵੱਸ ਵਿੱਚ ਕੁਝ ਨਹੀਂ, ਕਿਉਂਕਿ ਇਹਨਾਂ ਨੇ ਤਾਂ ਉਸ ਦੇ ਹੁਕਮ ਵਿੱਚ ਹੀ ਤੁਰਨਾ ਹੈ। ਸਾਹਿਬ ਕਾ ਫੁਰਮਾਨ ਹੋਏ ਉੱਠੀ ਕਰ ਲੈ ਪਾਹੇ। ਜਿਸ ਵੇਲੇ ਮਾਲਕ ਦਾ ਹੁਕਮ ਹੁੰਦਾ ਹੈ, ਇਹ ਜੀਵ ਉੱਠ ਕੇ ਰਾਹੇ ਪੈ ਜਾਂਦੇ ਹਨ।
ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਜਿਹੋ ਜਿਹਾ ਹੁਕਮ ਲਿਖਿਆ ਹੋਇਆ ਆਉਂਦਾ ਹੈ, ਜੀਵ ਉਸੇ ਉਸ ਤਰ੍ਹਾਂ ਹੁਕਮ ਦੀ ਪਾਲਣਾ ਕਰਦੇ ਹਨ। ਜੀਵ ਉਸੇ ਤਰ੍ਹਾਂ ਹੀ ਉਸ ਪਰਮਾਤਮਾ ਦੇ ਹੁਕਮ ਦੀ ਪਾਲਣਾ ਕਰਦੇ ਹਨ, ਜਿਵੇਂ ਜਿਹਾ ਪਰਮਾਤਮਾ ਵੱਲੋਂ ਹੁਕਮ ਲਿਖਿਆ ਆਉਂਦਾ ਹੈ। ਚੀਰੀ ਇੱਕ ਚਿੱਠੀ ਨੂੰ ਕਹਿੰਦੇ ਸੀ ਪਹਿਲੇ ਸਮਿਆਂ ਵਿੱਚ ਵੀ ਚਿੱਠੀ ਆ ਗਈ ਹੈ। ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਹੇ ਨਾਨਕ, ਉਸ ਮਾਲਕ ਦੇ ਭੇਜੇ ਹੋਏ ਇੱਥੇ ਜਗਤ ਵਿੱਚ ਆ ਜਾਂਦੇ ਹਨ ਜੀਵ, ਤੇ ਉਸ ਦੇ ਬੁਲਾਏ ਹੋਏ ਇੱਥੋਂ ਉੱਠ ਕੇ ਤੁਰ ਪੈਂਦੇ ਹਨ। ਜਦੋਂ ਮਾਲਕ ਦਾ ਹੁਕਮ ਆ ਜਾਂਦਾ ਹੈ, ਫਿਰ ਇੱਥੋਂ ਜਾਣਾ ਹੀ ਪੈਂਦਾ ਹੈ। ਮਹੱਲਾ ਦੂਜਾ। ਸਿਫਤ ਜਿਨਾ ਕੋ ਬਖਸ਼ੀਐ ਸੇਈ ਪੋਤੇਦਾਰ। ਉਹੀ ਮਨੁੱਖ ਅਸਲ ਖਜ਼ਾਨਿਆਂ ਦੇ ਮਾਲਕ ਹਨ, ਜਿਨ੍ਹਾਂ ਨੂੰ ਪ੍ਰਭੂ ਦੀ ਸਿਫਤ ਸਲਾਹ ਪ੍ਰਭੂ ਪਰਮਾਤਮਾ ਦੇ ਦਰ ਤੋਂ ਬਖਸ਼ੀਸ਼ ਵਜੋਂ ਮਿਲੀ ਹੈ। ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਭੰਡਾਰ। ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੇ ਖਜ਼ਾਨੇ ਦੀ ਕੁੰਜੀ ਆਪ ਦਿੰਦਾ ਹੈ ਪਰਮਾਤਮਾ, ਉਹਨਾਂ ਨੂੰ ਸਿਫਤ ਸਲਾਹ ਦੇ ਖਜ਼ਾਨਿਆਂ ਦੇ ਖਜ਼ਾਨੇ ਮਿਲ ਜਾਂਦੇ ਹਨ। ਕਿਉਂਕਿ ਆਖਣ ਔਖਾ ਸਾਚਾ ਨਾਉ। ਸਭ ਤੋਂ ਔਖਾ ਅੱਜ ਕੱਲ੍ਹ ਨਾਮ ਜਪਣਾ ਹੈ। ਕੋਈ ਨਹੀਂ ਜਪਦਾ ਨਾਮ। ਲੋਕ ਭਰਮ ਭੁਲੇਖਿਆਂ ਵਿੱਚ ਪਏ ਹੋਏ ਹਨ। ਲੋਕ ਵਿਆਹਾਂ 'ਤੇ ਜਦੋਂ ਗੁਰ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਅੱਗੇ ਅਰਦਾਸ ਕਰਦੇ ਹਨ, ਮੰਗਦੇ ਤਾਂ ਸਾਰਾ ਕੁਛ ਗੁਰੂ ਅੱਗੇ ਗੁਰੂ ਅੱਗੋਂ ਹਨ, ਪਰ ਖੁਸ਼ੀ ਹੋਰ ਹਿਸਾਬ ਨਾਲ ਪ੍ਰਗਟ ਕਰਦੇ ਹਨ। ਡੀਜੇ ਲਾਉਂਦੇ ਹਨ, ਭੰਗੜੇ ਪਾਉਂਦੇ ਹਨ, ਦਾਰੂ ਸ਼ਰਾਬਾਂ ਮੀਟ ਤੱਕ ਬਹੁਤ ਹੀ ਖਲਲ ਪਾਉਂਦੇ ਹਨ। ਅਤੇ ਹੁਣ ਇੱਕ ਨਵਾਂ ਰਿਵਾਜ ਚੱਲ ਪਿਆ ਹੈ, ਮੂਰਖ ਲੋਕ ਹਵਾ ਨੂੰ ਬਹੁਤ ਪ੍ਰਦੂਸ਼ਣ ਕਰਦੇ ਹਨ। ਉਹ ਪਟਾਕੇ ਜਿਹੜੇ ਆਕਾਸ਼ ਵਿੱਚ ਜਾ ਕੇ ਵੱਜਦੇ ਨੇ, ਸ਼ੋਰਟ ਪਟਾਕੇ ਉਹ ਵਜਾਉਂਦੇ ਹਨ। ਕਿਸੇ ਗਰੀਬ ਨੂੰ, ਗ੍ਰੰਥੀ ਨੂੰ ਸੌ ਰੁਪਇਆ ਅਰਦਾਸ ਭੇਟਾ ਨਹੀਂ ਦਿੰਦੇ ਅਤੇ ਕਲਾਕਾਰਾਂ ਤੋਂ ਵਾਰ-ਵਾਰ ਕੇ ਲੱਖਾਂ ਰੁਪਈਆ ਸੁੱਟ ਦਿੰਦੇ ਹਨ। ਜਿਨ੍ਹਾਂ ਨੇ ਸਿੱਧੇ ਰਾਹ ਪਾਉਣਾ ਹੁੰਦਾ ਹੈ, ਉਹਨਾਂ ਦੀ ਕਦਰ ਨਹੀਂ, ਅਤੇ ਜਿਹੜੇ ਧੀਆਂ ਭੈਣਾਂ ਨੂੰ ਨਚਾਉਂਦੇ ਨੇ ਡੀਜਿਆਂ 'ਤੇ, ਉਹਨਾਂ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਵਾਰ ਕੇ ਸੁੱਟ ਦਿੰਦੇ ਹਨ। ਇਹ ਪੁੱਠੀ ਰੀਤ ਚੱਲ ਪਈ ਹੈ ਸੰਸਾਰ 'ਤੇ। ਸੋ ਗੁਰੂ ਜੀ ਫਰਮਾਨ ਕਰਦੇ ਹਨ ਕਿ ਨਾਮ ਦੇ ਖਜ਼ਾਨੇ ਵਿਰਲਿਆਂ ਨੂੰ ਮਿਲਦੇ ਹਨ, ਖੇਹ ਸੁਆਹ ਦੇ ਖਜ਼ਾਨੇ ਸਾਰਿਆਂ ਕੋਲ ਹਨ। ਜਹ ਭੰਡਾਰੀ ਹੂੰ ਗੁਣ ਨਿਕਲੈ ਤੇ ਕੀਐ ਪਰਵਾਨ।
ਫਿਰ ਇਸ ਸਿਫਤ ਸਲਾਹ ਦੀ ਬਰਕਤ ਨਾਲ ਜਿਨ੍ਹਾਂ ਹਿਰਦੇ ਰੂਪ ਖਜ਼ਾਨਿਆਂ ਵਿੱਚੋਂ ਪ੍ਰਭੂ ਦੇ ਗੁਣ ਨਿਕਲਦੇ ਹਨ, ਉਹ ਪ੍ਰਭੂ ਦੇ ਦਰ ਤੇ ਕਬੂਲ ਕੀਤੇ ਜਾਂਦੇ ਹਨ। ਨਦਰ ਤਿਨਾ ਕੋ ਨਾਨਕਾ ਨਾਮ ਜਿਨਾ ਨੀਸਾਨ। ਹੇ ਨਾਨਕ, ਜਿਨ੍ਹਾਂ ਦੇ ਪਾਸ ਪ੍ਰਭੂ ਦਾ ਨਾਮ ਰੂਪ ਝੰਡਾ ਹੈ, ਉਹਨਾਂ ਉੱਤੇ ਮਿਹਰ ਦੀ ਨਿਗਾਹ ਹੁੰਦੀ ਹੈ। ਪੌੜੀ। ਨਾਮ ਨਿਰੰਜਨ ਨਿਰਮਲਾ ਸੁਣਿਐ ਸੁਖ ਹੋਈ। ਪ੍ਰਭੂ ਪਰਮਾਤਮਾ ਦਾ ਨਾਮ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ ਤੇ ਪਵਿੱਤਰ ਹੈ। ਜੇ ਨਾਮ ਸੁਣੀਏ ਤਾਂ ਸੁਖ ਪ੍ਰਾਪਤ ਹੁੰਦਾ ਹੈ। ਸੁਣ ਸੁਣ ਮਨ ਵਸਾਈਐ ਬੂਝੈ ਜਨ ਕੋਈ। ਭਾਵ ਜੇ ਇਸ ਨਾਮ ਵਿੱਚ ਸੁਰਤ ਜੋੜੀਏ ਤੇ ਸੁਰਤ ਜੋੜ ਜੋੜ ਕੇ ਮਨ ਵਿੱਚ ਵਸਾ ਲਈਏ ਤਾਂ ਸੁੱਖ ਮਿਲਦਾ ਹੈ, ਪਰ ਕੋਈ ਵਿਰਲਾ ਮਨੁੱਖ ਇਸ ਗੱਲ ਨੂੰ ਸਮਝਦਾ ਹੈ। ਬਹਿੰਦਿਆਂ ਉੱਠਦਿਆਂ ਨਾ ਵਿਸਰੈ ਸਾਚਾ ਸੱਚ ਸੋਈ। ਜੋ ਗੁਰਮੁਖ ਇਹ ਗੱਲ ਸਮਝ ਲੈਂਦਾ ਹੈ, ਉਸ ਨੂੰ ਉਹ ਸਦਾ ਕਾਇਮ ਰਹਿਣ ਵਾਲਾ ਸੱਚਾ ਪ੍ਰਭੂ ਬੈਠਦਿਆਂ ਉੱਠਦਿਆਂ ਕਦੇ ਵੀ ਭੁੱਲਦਾ ਨਹੀਂ ਹੈ। ਭਗਤਾਂ ਕੋ ਨਾਮ ਆਧਾਰ ਹੈ, ਨਾਮੇ ਸੁਖ ਹੋਈ। ਗੁਰਮੁਖ ਭਗਤਾਂ ਨੂੰ ਆਤਮਿਕ ਜੀਵਨ ਲਈ ਨਾਮ ਦਾ ਆਸਰਾ ਹੋ ਜਾਂਦਾ ਹੈ। ਨਾਮ ਵਿੱਚ ਜੁੜਿਆ ਹੀ ਉਹਨਾਂ ਨੂੰ ਸੁੱਖ ਪ੍ਰਤੀਤ ਹੁੰਦਾ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤੇ ਨਾਮ ਤੋਂ ਬਿਨਾਂ ਸੁੱਖ ਹੋਰ ਕਿਸੇ ਪਾਸੇ ਮਿਲਦਾ ਵੀ ਨਹੀਂ। ਨਾਨਕ ਮਨ ਤਨ ਰਵ ਰਿਹਾ ਗੁਰਮੁਖ ਹਰ ਸੋਈ। ਹੇ ਨਾਨਕ, ਗੁਰਮੁਖ ਦੇ ਮਨ ਵਿੱਚ ਤੇ ਤਨ ਵਿੱਚ ਉਹ ਪ੍ਰਭੂ ਪਰਮਾਤਮਾ ਸਦਾ ਵਸਿਆ ਰਹਿੰਦਾ ਹੈ। ਸ਼ਲੋਕ ਮਹੱਲਾ ਪਹਿਲਾ। ਨਾਨਕ ਤੁਲੀਐ ਤੋਲ ਜੇ ਜੀਉ ਪਿਛੈ ਪਾਈਐ। ਹੇ ਨਾਨਕ, ਜੇ ਤੱਕੜੀ ਦੇ ਦੂਜੇ ਛਾਬੇ ਵਿੱਚ ਜਿੰਦ ਰੱਖ ਦਈਏ ਤਾਂ ਤੋਲ ਸਾਵੇਂ ਉਤਰਦੇ ਹਨ। ਭਾਵ ਮਨੁੱਖਾ ਜੀਵਨ ਦੀ ਪ੍ਰਵਾਨਗੀ ਦਾ ਇੱਕੋ ਹੀ ਮਾਪ ਹੈ ਕਿ ਆਪਾ ਭਾਵ ਵਾਰਿਆ ਜਾਏ। ਏਕਸ ਨਾ ਪੂਜਹਿ ਬੋਲ ਜੇ ਪੂਰੇ ਪੂਰਾ ਕਰ ਮਿਲੈ। ਜੇ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਦੇ ਰਾਹੀਂ ਮਨੁੱਖਾ ਜੀਵਨ ਦੀ ਪ੍ਰਵਾਨਗੀ ਵਾਲੇ ਤੋਲ ਨਾਲ ਆਪਣੇ ਆਪ ਨੂੰ ਸਾਵਾਂ ਕਰ ਲਏ, ਆਪਣੇ ਆਪ ਨੂੰ ਸਾਵਾਂ ਕਰਕੇ ਪ੍ਰਭੂ ਨੂੰ ਮਿਲ ਪਏ, ਤਾਂ ਸਿਫਤ ਸਲਾਹ ਦੇ ਸ਼ਬਦ ਨਾਲ ਹੋਰ ਕੋਈ ਉੱਤਮ ਸਾਵੇਂ ਨਹੀਂ ਹੋ ਸਕਦੇ। ਸਾਵੇਂ ਦਾ ਭਾਵ ਹੈ ਬਰਾਬਰ, ਆਪਣੇ ਆਪ ਨੂੰ ਬਰਾਬਰ ਕਰਨਾ, ਆਪਣੇ ਮਨ ਨੂੰ ਪ੍ਰਭੂ ਦੇ ਸ਼ਬਦ ਵਿੱਚ ਪਰੋ ਕੇ ਆਪਾ ਭਾਵ ਤਿਆਗ ਕੇ ਫਿਰ ਪਰਮਾਤਮਾ ਦੇ ਗੁਣ ਗਾਣੇ ਚਾਹੀਦੇ ਹਨ। ਵੱਡਾ ਆਖਣ ਭਾਰਾ ਤੋਲ। ਪ੍ਰਭੂ ਦੀ ਸਿਫਤ ਸਲਾਹ ਵਜਨਦਾਰ ਸ਼ੈ ਹੈ, ਜਿਸ ਨਾਲ ਜਿੰਦ ਵਾਲਾ ਛਾਬਾ ਪ੍ਰਵਾਨਗੀ ਵਾਲੇ ਤੋਲ ਨਾਲ ਸਾਵਾਂ ਜਾਣੀ ਬਰਾਬਰ ਹੋ ਜਾਂਦਾ ਹੈ। ਹੋਰ ਹੌਲੀ ਮੱਤੀ ਹੌਲੇ ਬੋਲ, ਸਿਫਤ ਸਲਾਹ ਤੋਂ ਬਿਨਾਂ ਹੋਰ ਮੱਤਾਂ ਹੌਲੀਆਂ ਤੇ ਹੋਰ ਬਚਨ ਵੀ ਹੌਲੇ ਹਨ। ਇਹਨਾਂ ਦੀ ਮਦਦ ਨਾਲ ਜਿੰਦ ਵਾਲਾ ਛਾਬਾ ਪੂਰਾ ਨਹੀਂ ਉਤਰਦਾ। ਧਰਤੀ ਪਾਣੀ ਪਰਬਤ ਭਾਰ। ਧਰਤੀ, ਪਾਣੀ ਤੇ ਪਰਬਤਾਂ ਦੇ ਭਾਰ ਨੂੰ ਜਿਵੇਂ ਤੋਲਿਆ ਨਹੀਂ ਜਾ ਸਕਦਾ। ਕਿਉ ਕੰਡੈ ਤੋਲੈ ਸੁਨਿਆਰ। ਐਡੇ ਵੱਡੇ ਧਰਤੀ, ਪਾਣੀ ਤੇ ਪਰਬਤਾਂ ਦੇ ਭਾਰ ਨੂੰ ਭਲਾ ਕੋਈ ਸੁਨਿਆਰਾ ਛੋਟੇ ਜਿਹੇ ਤਰਾਜੂ ਵਿੱਚ ਕਿਵੇਂ ਤੋਲ ਸਕਦਾ ਹੈ? ਤੋਲਾ ਮਾਸਾ ਰਤਕ ਪਾਏ। ਤੋਲੇ ਮਾਸੇ ਰਤਕਾਂ ਪਾ ਕੇ ਇਹ ਤੋਲੇ ਨਹੀਂ ਤੋਲੇ ਨਹੀਂ ਜਾ ਸਕਦੇ। ਇਹੀ ਹਾਲ ਹੋਰ ਮੱਤਾਂ ਦੇ ਗੱਲਾਂ ਦਾ ਸਮਝੋ, ਜੋ ਮਾਨੋ ਮਾਸੇ, ਤੋਲੇ ਤੇ ਰਤਕਾਂ ਹੀ ਹਨ। ਨਾਨਕ ਪੁੱਛਿਆਂ ਦੇ ਪੁਜਾਏ। ਪਰ ਹੇ ਨਾਨਕ, ਜੇ ਸੁਨਿਆਰੇ ਨੂੰ ਪੁੱਛੀਏ ਤਾਂ ਗੱਲਾਂ ਨਾਲ ਘਰ ਪੂਰਾ ਕਰ ਦਿੰਦਾ ਹੈ। ਮੂਰਖ ਅੰਧਿਆਂ ਅੰਧੀ ਧਾਤ। ਅੰਨ੍ਹੇ ਮੂਰਖ ਲੋਕ ਪ੍ਰਭੂ ਦੀ ਸਿਫਤ ਸਲਾਹ ਛੱਡ ਕੇ ਅੰਨ੍ਹਿਆਂ ਵਾਲੀ ਦੌੜ ਭੱਜ ਹੀ ਕਰਦੇ ਹਨ, ਭਾਵ ਠੇਡੇ ਖਾ ਕੇ ਸੱਟਾਂ ਹੀ ਲਵਾਉਂਦੇ ਹਨ। ਕਹਿ ਕਹਿ ਕਹਿਣ ਕਹਾਇਨ ਆਪ। ਫਿਰ ਆਪਣੇ ਆਪ ਨੂੰ ਵੱਡਾ ਅਖਵਾਉਣਾ ਤੇ ਮੁੜ ਮੁੜ ਆਪਣੇ ਆਪ ਨੂੰ ਚੰਗਾ ਆਖਣਾ ਅੰਨ੍ਹਿਆਂ ਵਾਲੀ ਦੌੜ ਭੱਜ ਹੈ। ਚੰਗਾ ਤੇ ਉਹੀ ਹੈ ਨਾ ਜਿਹੜਾ ਮਾਲਕ ਦੀਆਂ ਨਜ਼ਰਾਂ ਵਿੱਚ ਚੰਗਾ ਹੈ। ਮਹੱਲਾ ਪਹਿਲਾ। ਆਖਣ ਔਖਾ ਸੁਣਨੈ ਔਖਾ ਆਖ ਨ ਜਾਪੀ ਆਖ। ਪਰਮਾਤਮਾ ਦਾ ਸਰੂਪ ਕਿਸੇ ਤਰ੍ਹਾਂ ਵੀ ਬਿਆਨ ਕਰਨਾ ਔਖਾ ਹੈ, ਮੁੜ ਮੁੜ ਬਿਆਨ ਕਰਨ ਨਾਲ ਵੀ ਸਮਝ ਵਿੱਚ ਨਹੀਂ ਆਉਂਦਾ। ਇਕ ਆਖ ਆਖੈ ਸ਼ਬਦ ਭਾਖੈ ਉਰਦ ਅਰਧ ਉਰਧ ਦਿਨ ਰਾਤ। ਕਈ ਲੋਕ ਬੜੀ ਮਿਹਨਤ ਨਾਲ ਦਿਨ ਰਾਤ ਲੱਗ ਕੇ ਪ੍ਰਭੂ ਦਾ ਸਰੂਪ ਮੁੜ ਮੁੜ ਬਿਆਨ ਕਰਦੇ ਹਨ ਤੇ ਸਰੂਪ ਦੱਸਣ ਵਾਲਾ ਲਫ਼ਜ਼ ਬੋਲਦੇ ਹਨ। ਜੇ ਕਿਹੋ ਹੋਏ ਤਾਂ ਕਿਹੋ ਜਾਪੈ ਰੂਪ ਨ ਜਾਤ। ਜੇ ਕਿਹੋ ਹੋਏ ਤਾਂ ਕਿਹੋ ਦਿਸੈ ਜਾਪੈ ਰੂਪ ਨ ਜਾਤ। ਪਰ ਜੇ ਕੋਈ ਪੰਜ ਤੱਤੀ ਸਰੂਪ ਹੋਵੇ ਤਾਂ ਦਿਸੇ ਵੀ, ਉਸ ਦਾ ਤਾਂ ਨਾ ਕੋਈ ਰੂਪ ਜਾਪਦਾ ਹੈ, ਨਾ ਕੋਈ ਜਾਤ ਦਿਸਦੀ ਹੈ। ਸਭ ਕਾਰਨ ਕਰਤਾ ਕਰੇ ਘਟ ਅਵਘਟ ਘਟ ਥਾਪ। ਔਖੇ ਸੌਖੇ ਥਾਂ ਹਰੇਕ ਕਿਸਮ ਦੇ ਭਾਂਡੇ ਆਪ ਰਚ ਕੇ ਪ੍ਰਭੂ ਹੀ ਜਗਤ ਦੇ ਸਾਰੇ ਸਬੱਬ ਬਣਾਉਂਦਾ ਹੈ। ਆਖਣ ਔਖਾ ਨਾਨਕਾ ਆਖ ਨਾ ਜਾਪੈ ਆਖ। ਹੇ ਨਾਨਕ, ਉਹਦਾ ਸਰੂਪ ਬਿਆਨ ਕਰਨਾ ਔਖਾ ਹੈ, ਮੁੜ ਮੁੜ ਬਿਆਨ ਕਰਨ ਨਾਲ ਵੀ ਸਮਝ ਨਹੀਂ ਆਉਂਦਾ। ਪੌੜੀ। ਨਾਇ ਸੁਣੀਐ ਮਨ ਰਹਿਸੀਐ ਨਾਮੇ ਸਾਂਤ ਆਈ।
ਹੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਮਨ ਖਿੜ ਜਾਂਦਾ ਹੈ। ਨਾਮ ਵਿੱਚ ਜੁੜਿਆਂ ਅੰਦਰ ਸ਼ਾਂਤੀ ਪੈਦਾ ਹੁੰਦੀ ਹੈ। ਨਾਏ ਸੁਣੀਐ ਮਨ ਤ੍ਰਿਪਤੀਐ ਸਭ ਦੁੱਖ ਗਵਾਈ। ਜੇ ਨਾਮ ਵਿੱਚ ਧਿਆਨ ਲੱਗ ਜਾਏ ਤਾਂ ਮਨ ਮਾਇਆ ਵੱਲੋਂ ਰੱਜ ਜਾਂਦਾ ਹੈ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਨਾਏ ਸੁਣੀਐ ਮਨ ਰਹਿਸੀਐ ਨਾਮੇ ਸਾਂਤ ਆਈ। ਨਾਏ ਸੁਣੀਐ ਮਨ ਤ੍ਰਿਪਤੀਐ ਸਭ ਦੁੱਖ ਗਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਨਤਾਲੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।